ਚੈਨਲ ਨੂੰ ਪਿਆਰ ਕਰਨ ਵਾਲੇ, ਮੈਨੂੰ ਇੰਨਾ ਮਾਣ ਸਤਿਕਾਰ ਦੇਣ ਵਾਲੇ ਸਾਰੇ ਭੈਣ ਭਾਈਆਂ ਦਾ ਦਿਲੋਂ ਬਹੁਤ ਹੀ ਧੰਨਵਾਦ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਬਹੁਤ ਸੋਹਣੀ ਬਾਤ ਹੈ, ਇਹਨੂੰ ਸਾਰੀ ਸੁਣਿਓ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ। ਇੱਕ ਰਾਜਾ ਸੀ, ਉਹ ਵਜ਼ੀਰ ਨੂੰ ਕਹਿਣ ਲੱਗਿਆ, ਕਹਿੰਦਾ, ਲੈ ਵੀ ਵਜ਼ੀਰ, ਇੰਨੇ ਸਾਲ ਤਾਂ ਮੈਨੂੰ ਹੋ ਗਏ ਰਾਜ ਕਰਦੇ ਨੂੰ, ਇੰਨੇ ਸਾਲ ਹੀ ਤੈਨੂੰ ਵਜ਼ੀਰੀ ਕਰਦੇ ਨੂੰ ਹੋ ਗਏ। ਹੁਣ ਕਹਿੰਦਾ ਤੈਨੂੰ ਸਵਾਲ ਪਾਉਣਾ, ਕਹਿੰਦਾ ਮੈਨੂੰ ਜਵਾਬ ਦੇਈਂ ਫਿਰ ਇੰਨੇ ਸਾਲਾਂ 'ਚ ਤੈਂ ਕੀ ਤੱਤ ਕੱਢਿਆ। ਉਹ ਕਹਿੰਦਾ, ਠੀਕ ਹੈ ਮਹਾਰਾਜ। ਉਹਨੂੰ ਕਹਿੰਦਾ, ਇੱਕ ਤਾਂ ਮੈਨੂੰ ਧਰਤੀ ਦਾ ਵਿਚਾਲਾ ਦੱਸ, ਇੱਕ ਕਹਿੰਦਾ ਮੈਨੂੰ ਝੋਟਿਆਂ ਦਾ ਦੁੱਧ ਲਿਆ ਕੇ ਦੇ, ਇੱਕ ਕਹਿੰਦਾ ਮੈਨੂੰ ਅਣਭਿੱਜ ਮੋਤੀ ਲਿਆ ਕੇ ਦੇ। ਭਾਈ ਰਾਜਾ ਕਹਿ ਗਿਆ, ਵਜ਼ੀਰ ਤਾਂ ਸੋਚੀਂ ਪੈ ਗਿਆ। ਵਜ਼ੀਰ ਗਿਆ ਘਰੇ, ਤਾਂ ਜਾ ਕੇ ਪੈ ਗਿਆ। ਪਿਆ ਹੋਇਆ ਤਾਂ ਉਹਦੀ ਕੁੜੀ ਸੀ ਪੜ੍ਹੀ ਲਿਖੀ ਨੌਜਵਾਨ, ਬੜੀ ਸਮਝਦਾਰ ਕੁੜੀ। ਉਹ ਕਹਿਣ ਲੱਗੀ ਵੀ ਬਾਪੂ, ਤੂੰ ਕਾਹਤੋਂ ਪਿਆ? ਉਹ ਕਹਿੰਦਾ, ਕੁਛ ਨਹੀਂ। ਕਹਿੰਦੀ, ਨਾ, ਕੁਛ ਕਿਉਂ ਨਹੀਂ? ਕਹਿੰਦੀ, ਤੂੰ ਉਦਾਸ ਐ। ਕਹਿੰਦੀ, ਜੇ ਦੱਸੇਗਾ ਨਹੀਂ, ਗੱਲ ਦਾ ਪਤਾ ਕੀ ਲੱਗੂ? ਕਹਿੰਦੀ, ਖਬਰ ਹੈ ਮੈਂ ਤੇਰਾ ਹੱਲ ਕਰਦਾਂ ਕੋਈ। ਉਹ ਕਹਿਣ ਲੱਗਿਆ, ਲੈ ਦੱਸ ਦੇਨਾ ਪੁੱਤ, ਵੀ ਰਾਜੇ ਨੇ ਮੈਨੂੰ ਆਹ ਸਵਾਲ ਪਾਏ ਨੇ ਵੀ ਧਰਤੀ ਦਾ ਵਿਚਾਲਾ, ਝੋਟਿਆਂ ਦਾ ਦੁੱਧ, ਤੇ ਕਹਿੰਦਾ ਦੱਸ ਕਿੱਥੋਂ ਮਿਲਣਗੀਆਂ ਇਹ ਚੀਜ਼ਾਂ, ਤੇ ਕਹਿੰਦਾ ਇੱਕ ਅਣਭਿੱਜ ਮੋਤੀ। ਉਹ ਕਹਿੰਦੀ, ਦੇਖ ਬਾਪੂ, ਗੱਲ ਤਾਂ ਕੁਝ ਵੀ ਨਹੀਂ, ਕਹਿੰਦੀ ਤੂੰ ਐਵੇਂ ਪਿਆ। ਕਹਿੰਦੀ, ਮੈਂ ਸਾਰਾ ਕੁਝ ਪੂਰਾ ਕਰੂੰ। ਕਹਿੰਦੀ, ਝੋਟਿਆਂ ਦਾ ਦੁੱਧ ਤਾਂ ਮੈਨੂੰ ਹੁਣੀ ਜਵਾਬ ਦੇ ਆਉਣੀ ਆ, ਹੁਣੀ ਦੇ ਆਉਣੀ ਆ ਉਹਨੂੰ ਝੋਟਿਆਂ ਦਾ ਦੁੱਧ। ਉਹ ਕਹਿੰਦਾ, ਅੱਛਾ। ਕਹਿੰਦੀ, ਇੱਕ ਤੂੰ ਗੋਲ ਚੱਕਰ ਲਾ ਲਈਂ, ਕਹਿੰਦੀ ਘੇਰਾ, ਉਹਦੇ ਵਿਚਾਲੇ ਰੱਖ ਦੀਂ ਕੁਰਸੀ। ਉਹਨੂੰ ਕਹਿ ਦੀਂ ਵੀ ਜਿੱਥੇ ਕੁਰਸੀ ਪਈ ਹੈ ਨਾ, ਇਹ ਧਰਤੀ ਦਾ ਵਿਚਾਲਾ ਹੈ। ਵੀ ਜੇ ਤੈਨੂੰ ਨਹੀਂ, ਰਾਜੇ ਨੂੰ ਕਹੀਂ ਵੀ ਜੇ ਤੈਨੂੰ ਨਹੀਂ ਯਕੀਨ ਤਾਂ ਆਪਦੇ ਸਿਪਾਹੀਆਂ ਨੂੰ ਭੇਜ, ਤੇਰੇ ਸਿਪਾਹੀ ਮਿਣ ਆਉਣਗੇ ਧਰਤੀ। ਕਹਿੰਦੀ, ਨਾ ਕਿਸੇ ਨੇ ਜਾਣਾ, ਇੰਨਾ ਕੁਛ ਨਾ ਕਰਨਾ ਨਾ ਧਰਨਾ। ਕਹਿੰਦੀ, ਹੋ ਗਈ ਤੇਰੀ ਬਾਤ ਪੂਰੀ। ਉਹ ਕਹਿੰਦਾ, ਇਹ ਬੜੀ ਸਿਆਣੀ ਹੈ ਮੇਰੀ ਤਾਂ ਧੀ, ਝੋਟਿਆਂ ਦਾ ਦੁੱਧ ਮੈਂ ਹੁਣੀ ਦੇ ਆਉਣੀ ਆ, ਕਹਿੰਦੀ ਬਾਕੀ ਮੈਂ ਆਪੇ ਕਰੂੰਗੀ। ਭਾਈ ਉਹਨੂੰ ਕਹਿੰਦੀ ਵੀ ਤੂੰ ਰਾਤ ਨੂੰ, ਕਹਿੰਦੀ ਤੈਨੂੰ ਕੋਈ ਵੀ ਹਾਕਾ ਮਾਰੀ ਜਾਵੇ, ਤੂੰ ਉੱਠੀਂ ਨਾ, ਪਿਆ ਰਹਿ ਅੰਦਰ। ਪੈ ਗਿਆ ਉਹ ਤਾਂ ਭਾਈ ਘਰੇ। ਤਾਂ ਕੁੜੀ ਨੇ ਕੀ ਕੀਤਾ, ਉਹ ਤਾਂ ਅੱਧੀ ਰਾਤੋਂ ਜਾ ਕੇ ਜਿਉਂ ਲੱਗੀ ਕੱਪੜੇ ਧੋਣ, ਥਾਪੀ ਖੜਕਾਉਣ, ਜ਼ੋਰ ਜ਼ੋਰ ਦੀ ਜਾਣ ਕੇ ਖੜਕਾ ਕਰਨ।
ਤਾਂ ਕਿਉਂ ਅੱਗੇ ਇਹ ਮਹਿਲਾਂ ਦੇ ਅੰਦਰ ਹੀ ਰਹਿੰਦੇ ਹੁੰਦੇ ਨਾ, ਜਿਹੜੇ ਵਜ਼ੀਰ ਹੁੰਦੇ, ਇਹਨਾਂ ਦੇ ਮਹਿਲਾਂ ਦੇ ਅੰਦਰਲੇ ਪਾਸੇ ਇਹਨਾਂ ਨੂੰ ਜਿਵੇਂ ਕੁਆਟਰ ਹੁੰਦੇ ਨੇ, ਐਂ ਵਧੀਆ ਮਕਾਨ ਬਣਾ ਕੇ ਦਿੱਤੇ ਹੁੰਦੇ। ਤਾਂ ਜਦੋਂ ਲੱਗੀ ਧੋਣ ਭਾਈ, ਰਾਜੇ ਦੀ ਨੀਂਦ ਖੁੱਲ੍ਹ ਗਈ। ਉਹਨੇ ਹਾਕਾਂ ਹੂਕਾਂ ਮਾਰੀਆਂ, ਇੱਧਰ ਉੱਧਰ ਦੇਖਿਆ ਵੀ ਕੋਈ ਸਿਪਾਹੀ, ਸਾਰੇ ਸੁੱਤੇ ਪਏ ਨੇ। ਉਹ ਉੱਠ ਕੇ ਆਇਆ, ਕਹਿੰਦਾ, "ਕਿਹਨੂੰ ਭੀੜ ਪੈ ਗਈ ਐ ਇਸ ਵੇਲੇ? ਰਾਤ ਦਾ ਟਾਈਮ ਹੈ, ਹਲੇ ਤਾਂ ਦਿਨ ਚੜ੍ਹਨ 'ਚ ਕਈ ਘੰਟੇ ਨੇ।" ਜਦੋਂ ਭਾਈ ਉਹਦੇ ਕੋਲੇ ਆਇਆ, ਉਹਨੂੰ ਆ ਕੇ ਕਹਿਣ ਲੱਗਿਆ ਵੀ ਕੌਣ ਹੈ ਭਾਈ, ਕੱਪੜੇ ਇਹ ਵੇਲੇ ਕਿਉਂ ਧੋਨੀ ਐ? ਉਹ ਕਹਿੰਦੀ, ਜੀ ਵਜ਼ੀਰ ਦੀ ਕੁੜੀ ਆਂ। ਕਹਿੰਦਾ, ਅੱਛਾ। ਕਹਿੰਦਾ, ਇਹ ਵੇਲੇ ਕੀ ਬਿਪਤਾ ਪੈ ਗਈ? ਕਹਿੰਦੀ, ਵਜ਼ੀਰ ਦੇ ਮੁੰਡਾ ਹੋਇਆ। ਉਹ ਕਹਿੰਦਾ, ਲੈ ਹੈ ਸਹੁਰੀਏ, ਵਜ਼ੀਰ ਕਹਿੰਦਾ, ਬੰਦਿਆਂ ਦੇ ਵੀ ਕਦੇ ਮੁੰਡੇ ਹੋਏ ਨੇ? ਉਹ ਕਹਿੰਦੀ, ਫਿਰ ਝੋਟਿਆਂ ਨੇ ਵੀ ਕਦੇ ਦੁੱਧ ਦਿੱਤਾ ਹੈ? ਭਾਈ ਉਹ ਹੋ ਗਿਆ ਬੇਸ਼ਰਮ। ਕਹਿਣ ਲੱਗਿਆ, ਫਿਰ ਜਿਹੜਾ ਦੂਜਾ ਮੇਰਾ ਤੀਜਾ ਸਵਾਲ ਹੈ, ਉਹ ਮੋਤੀ ਅਣਭਿੱਜ ਮੋਤੀ ਵਾਲਾ। ਉਹ ਕਹਿੰਦੀ, ਉਹ ਦੇਊਂਗੀ ਕੱਲ੍ਹ ਨੂੰ ਜਵਾਬ ਤੁਹਾਨੂੰ। ਚਲੋ ਜੀ, ਬਾਗੀ ਘਰ ਨੂੰ। ਘਰੇ ਜਾ ਕੇ ਉਹਨੂੰ ਕਹਿਣ ਲੱਗੀ ਆਪਦੇ ਬਾਪ ਨੂੰ ਤੜਕੇ ਨੂੰ, ਕਹਿੰਦੀ ਵੀ ਬਾਪੂ, ਉਹਨੂੰ ਐਂ ਕਹਿ ਕੇ ਆ ਰਾਜੇ ਨੂੰ ਵੀ 500 ਘੋੜਾ, 500 ਹੀ ਉਹਦੇ ਉੱਪਰ ਸੋਹਣੀ ਤੋਂ ਸੋਹਣੀ, ਵਧੀਆ ਸਿਹਤਮੰਦ ਜਨਾਨੀ ਹੋਵੇ, ਸਾਰਿਆਂ ਦੇ ਨਾਲ ਪੰਜ ਪੰਜ ਹਥਿਆਰ ਹੋਣ, ਵੀ ਇਹ ਤਿਆਰ ਕਰ ਦੇ। ਭਾਈ ਰਾਜੇ ਨੇ ਲਾਤਾ ਸੁਨੇਹਾ ਜਾ ਕੇ, ਵਜ਼ੀਰ ਨੇ। ਤਾਂ ਰਾਜੇ ਨੂੰ ਕਿਹੜਾ ਟਾਈਮ ਲੱਗਣਾ ਤੀ, ਉਹਨੇ ਕਰਤਾ। ਕੁੜੀ ਨੇ ਤਾਂ ਚੜ੍ਹ ਗਈ, ਉਹ ਤਾਂ ਮਰਦਾਨੇ ਕੱਪੜੇ ਪਾ ਲਏ ਸਾਰੀਆਂ ਦੇ, ਸਾਰੀਆਂ ਦੇ ਮਰਦਾਨੇ ਕੱਪੜੇ ਪਵਾਤੇ, ਪਾ ਲਈਆਂ ਰਾਫਲਾਂ ਬੰਦੂਕਾਂ ਗਲਾਂ 'ਚ ਪਾ ਕੇ ਮੋਢਿਆਂ 'ਚ, ਚੜ੍ਹ ਗਈਆਂ ਉਹ ਤਾਂ ਆਪਦੇ ਲੈ ਕੇ ਘੋੜੇ। ਤਾਂ ਇੱਕ ਸ਼ਹਿਰ ਦੇ ਵਿੱਚ ਦੀ ਲੰਘੇ ਜਾਂਦੇ ਨੇ ਘੋੜੇ, ਤਾਂ ਕੋਈ ਦੁਕਾਨ ਤੇ ਬਾਣੀਏ ਖੜ੍ਹੇ, ਉਹ ਉਹਨਾਂ ਨੂੰ ਸਲਾਮਾਂ ਕਰਨ ਝੁਕ ਝੁਕ ਕੇ, ਵੀ ਕੋਈ ਜਾਂਦੇ ਨੇ ਆਪਣੇ ਆਹ ਸੈਨਾ ਦੇ ਬੰਦੇ। ਉਹਨਾਂ ਕੋਲ ਸੀ ਇੱਕ ਤੋਤਾ, ਬਾਣੀਆਂ ਕੋਲ ਰੱਖਿਆ ਹੋਇਆ। ਉਹ ਤੋਤਾ ਕਹਿਣ ਲੱਗਿਆ, ਕਹਿੰਦਾ, ਲੈ, ਕਹੇ ਜਿਹੇ ਬੰਦੇ ਨੇ, ਕਹਿੰਦਾ, ਜਨਾਨੀਆਂ ਨੂੰ ਇਹ, ਕਹਿੰਦਾ, ਤੀਵੀਆਂ ਨੂੰ ਇਹ ਸਲਾਮਾਂ ਕਰੀ ਜਾਂਦੇ ਨੇ। ਭਾਈ ਉਹ ਰਾਜੇ ਦੀ ਕੁੜੀ ਨੇ ਸੁਣ ਲਿਆ। ਉਹ ਉਹਦੇ ਕੋਲ ਗਈ, ਬਾਣੀਏ ਕੋਲ। ਉਹਨੂੰ ਕਹਿੰਦੀ ਵੀ ਆਹ ਤੋਤਾ ਵੇਚ ਦੇ ਮੈਨੂੰ, ਵੇਚਣਾ ਹੈ? ਉਹ ਡਰ ਗਿਆ। ਉਹਨੇ ਆਖਿਆ ਵੀ ਇਹਨੇ ਤੀਵੀਆਂ ਕਹਿਤਾ, ਵੀ ਇਹ ਸੈਨਾ ਵੀ ਤੋਤੇ ਨੇ ਕਹਿ ਤਾ ਨਾ ਵੀ ਤੀਵੀਆਂ ਨੂੰ ਸਲਾਮਾਂ ਕਰੀ ਜਾਂਦੇ ਨੇ, ਵੀ ਸੈਨਾਪਤੀ ਹੋਊਗਾ ਕੋਈ, ਵੀ ਇਹਨੂੰ ਗੁੱਸਾ ਲੱਗਿਆ। ਭਾਈ ਉਹ ਡਰਿਆ ਹੋਇਆ ਉਹਨੂੰ ਹੱਥ ਬੰਨ੍ਹ ਕੇ ਕਹਿਣ ਲੱਗਿਆ ਬਾਣੀਆ, ਕਹਿੰਦਾ ਵੀ ਮੁੱਲ ਮੱਲ ਕਿਹੜਾ ਲੈਣਾ ਜੀ, ਤੁਸੀਂ ਲੈ ਜਾਓ, ਐਂ ਲੈ ਜਾਓ, ਕਹਿੰਦਾ ਤੋਤਾ। ਉਹ ਕਹਿਣ ਲੱਗੀ ਉਹਨੂੰ ਵੀ ਨਾ, ਮੁੱਲ ਤਾਂ ਅਸੀਂ ਦੇ ਕੇ ਜਾਵਾਂਗੇ। ਖਰੀਦ ਲਿਆ ਭਾਈ ਤੋਤਾ ਉਹ ਤੋਂ, ਚਲੀ ਗਈ। ਤਾਂ ਕਿਉਂ ਉਹਨੇ ਦੇਖ ਲਿਆ ਵੀ ਤੋਤਾ ਅਦਭੁਤ ਹੈ। ਤਾਂ ਉਹ ਤੋਤਾ ਉਹਨੂੰ ਕਹਿਣ ਲੱਗਿਆ, ਕਹਿੰਦਾ ਵੀ ਨਾ, ਉਹ ਉਹਨੂੰ ਕਹਿਣ ਲੱਗੀ ਕੁੜੀ, ਕਹਿੰਦੀ ਤੈਨੂੰ ਕੀ ਪਤਾ ਲੱਗਿਆ ਵੀ ਅਸੀਂ ਤੀਵੀਂ ਆਂ? ਕਹਿੰਦਾ ਮੈਨੂੰ ਸਾਰਾ ਹੀ ਪਤਾ ਹੈ, ਤੁਸੀਂ ਤੀਵੀਂ ਹੋ ਸਾਰੀਆਂ, ਅਣਭਿੱਜ ਮੋਤੀ ਲੈਣ ਚੱਲੀ ਹੋ। ਕਹਿੰਦਾ ਤੇਰੀ ਮੈਂ ਮਦਦ ਕਰੂੰ, ਪਰ ਤੈਨੂੰ ਕਹਿੰਦਾ ਮੈਨੂੰ ਛੱਡਣਾ ਪਊਗਾ ਪਿੰਜਰੇ ਚੋਂ। ਉਹ ਕਹਿੰਦੀ ਤੂੰ ਤਾਂ ਭੱਜ ਜਾਏਗਾ, ਉੱਡ ਜਾਏਗਾ, ਆਇਆ ਹੀ ਨਾ ਜੇ ਫੇਰ। ਕਹਿੰਦਾ ਨਾ, ਵਾਅਦਾ ਰਿਹਾ ਤੇਰਾ ਮੇਰਾ, ਕਹਿੰਦਾ ਪੂਰਾ ਹੀ ਤੈਨੂੰ ਅੰਤ ਤੱਕ ਜਿੰਨਾ ਚਿਰ ਤੂੰ ਜਿੱਤਦੀ ਨਹੀਂ, ਤੇਰੇ ਨਾਲ ਰਹੂੰ, ਕਹਿੰਦਾ ਤੇਰੀ ਪੂਰੇ ਤੇਰੇ ਕੰਮ ਆਊਂਗਾ। ਉਹਨੇ ਛੱਡਤਾ ਭਾਈ। ਛੱਡਿਆ ਹੋਇਆ ਤਾਂ ਤੋਤਾ ਉੜਿਆ, ਉੱਡ ਕੇ ਜਾ ਕੇ ਵਗ ਗਿਆ ਉਹਦੇ ਉੱਥੇ ਮਹਿਲਾਂ 'ਚ ਰਾਜੇ ਦੇ। ਤਾਂ ਉਹ ਗਾਹਾਂ ਉਹਨਾਂ ਨੇ ਵੀ ਕੀ ਕਰਿਆ, ਸਾਰੀਆਂ ਜਾਣੀਆਂ ਨੇ ਜਿਵੇਂ ਸ਼ਹਿਰ ਦੇ ਬਾਹਰ ਬਾਹਰ ਜਾ ਕੇ ਆਪਦੇ ਤੰਬੂ ਗੱਡ ਲਏ। ਤੰਬੂ ਗੱਡੇ ਜਦੋਂ, ਹੁਣ ਉੱਥੇ ਰਾਜੇ ਨੂੰ ਲੱਗ ਗਿਆ ਪਤਾ, ਕਿਸੇ ਨੇ ਕਹਿ ਤਾ ਵੀ ਬਹੁਤ ਫੌਜੀ ਨੇ, ਵੀ ਪਤਾ ਨਹੀਂ ਤੈਥੋਂ ਕੋਈ ਰਾਜ ਰੂਜ ਯੁੱਧ ਕਰਨ ਆਏ ਨੇ, ਰਾਜ ਜਿੱਤਣਗੇ ਤੈਥੋਂ, ਵੀ ਤਿਆਰੀ ਰੱਖ। ਤਾਂ ਭਾਈ ਉੱਧਰੋਂ ਉਹਨੇ ਤੋਤਾ ਸੁਣਦਾ ਸਾਰਾ ਕੁਛ ਉੱਥੇ, ਆ ਕੇ ਉਹਨੂੰ ਦੱਸਤਾ ਕੁੜੀ ਨੂੰ, ਵਜ਼ੀਰ ਦੀ ਨੂੰ, ਵੀ ਰਾਜੇ ਨੂੰ ਖਬਰ ਵਗ ਗਈ ਵੀ ਤੈਥੋਂ ਯੁੱਧ ਕਰਕੇ ਰਾਜ ਜਿੱਤਣ ਆਏ ਨੇ, ਕਹਿ ਕੇ ਉਹਨੂੰ ਫੇਰ ਉੱਡ ਗਿਆ। ਤਾਂ ਹੁਣ ਉੱਧਰੋਂ ਜਦੋਂ ਉਹ ਆਪਦੇ ਵਜ਼ੀਰ ਨੂੰ ਭੇਜਦਾ ਹੈ ਰਾਜਾ, ਜਦੋਂ ਵਜ਼ੀਰ ਨੂੰ ਭੇਜਦਾ ਹੈ ਤਾਂ ਤੋਤਾ ਫੇਰ ਆਉਂਦਾ ਉੱਡ ਕੇ, ਕਹਿੰਦਾ ਰਾਜੇ ਦਾ ਵਜ਼ੀਰ ਆ ਰਿਹਾ ਭੇਤ ਲੈਣ, ਦੇਖਿਓ ਕਿਤੇ ਭੇਤ ਦੇ ਦਊ ਵੀ ਤੁਸੀਂ ਜਨਾਨੀ ਹੋ। ਉਹ ਕਹਿੰਦੀ ਨਹੀਂ, ਤੂੰ ਬੇਫਿਕਰ ਰਹਿ, ਬਸ ਐਂ ਖਬਰਸਾਰ ਦਿੰਦਾ ਰਹੀਂ। ਜਦੋਂ ਆ ਗਿਆ ਭਾਈ ਉਹ ਵਜ਼ੀਰ, ਉਹਨਾਂ ਨੇ ਤਾਂ ਉਹਦੀ ਗੱਲ ਨਹੀਂ ਸੁਣੀ, ਬਾਤ ਨਹੀਂ ਸੁਣੀ, ਫੜ ਕੇ ਕੁੱਟਤਾ। ਕੁੱਟ ਕੱਟ ਕੇ ਉਹਨੂੰ ਵਗ ਗਿਆ, ਛੱਡਤਾ, ਉਹ ਵਗ ਗਿਆ ਮਹਿਲਾਂ 'ਚ। ਜਾ ਕੇ ਰਾਜੇ ਨੂੰ ਕਹਿਣ ਲੱਗਿਆ ਵੀ ਮਹਾਰਾਜ, ਉਹ ਆਦਮੀ ਨਹੀਂ ਹੈਗੇ, ਉਹ ਤੀਵੀਆਂ ਨੇ। ਉਹ ਕਹਿੰਦਾ, ਲੈ ਐਂ ਵੀ ਹੋ ਸਕਦਾ? ਕਹਿੰਦਾ, ਯੁੱਧ ਲੜਨ ਤੀਵੀਆਂ ਇੰਨੀਆਂ ਆਈਆਂ ਹੋਣ? ਕਹਿੰਦਾ, ਨਾ ਮਹਾਰਾਜ, ਮੰਨੋ ਨਾ ਮੰਨੋ, ਤੀਵੀਆਂ ਨੇ। ਉਹ ਕਹਿੰਦਾ, ਤੈਨੂੰ ਕੀ ਪਤਾ ਹੈ? ਉਹ ਕਹਿੰਦਾ, ਮੈਂ ਦੇਖੋ ਕੁੱਟ-ਕੁੱਟ ਸਜਾਤਾ। ਕਹਿੰਦਾ, ਜਦੋਂ ਮੈਨੂੰ ਕੁੱਟਦੀਆਂ ਤੀਆਂ ਨਾ, ਕਹਿੰਦਾ, ਜਿਵੇਂ ਆਦਮੀਆਂ ਦੇ ਤਾਂ ਮੁੱਛ ਫੁੱਟਦੀ ਹੈ, ਉਹਨਾਂ ਦੀ, ਕਹਿੰਦਾ, ਛਾਤੀ ਉੱਭਰੀਆਂ ਹੋਈਆਂ ਤੀਆਂ ਸਾਰੀਆਂ ਦੇ। ਉਹ ਕਹਿਣ ਲੱਗਿਆ, ਨਹੀਂ ਨਹੀਂ, ਇਹ ਤਾਂ ਹੋ ਜਾਂਦਾ ਹੁੰਦਾ ਹੈ ਨੌਜਵਾਨਾਂ ਦੇ। ਉਹ ਕਹਿੰਦਾ, ਨਾ ਮਹਾਰਾਜ, ਮੰਨੋ ਨਾ ਮੰਨੋ, ਉਹ ਤੀਵੀਆਂ ਨੇ। ਉਹ ਕਹਿੰਦਾ, ਚੱਲ ਫਿਰ। ਰਾਜਾ ਕਹਿਣ ਲੱਗਿਆ ਵੀ ਆਪਾਂ ਕੱਲ੍ਹ ਨੂੰ ਪਰਖ ਕਰ ਲੈਂਦੇ ਹਾਂ। ਉਹ ਕਹਿੰਦਾ, ਕਿਵੇਂ ਕਰਾਂਗੇ? ਕਹਿੰਦਾ ਵੀ ਆਪਾਂ ਉਹਨਾਂ ਨੂੰ ਇਹਦੇ ਤੇ ਬੁਲਾਉਂਦੇ ਹਾਂ ਆਪਾਂ ਘਰੇ, ਵੀ ਜੇ ਤਾਂ ਉਹ ਘੋੜੇ ਤੋਂ ਉਤਰਨ ਚੜ੍ਹਨਗੀਆਂ ਲੱਗਣ, ਅੰਦਰ ਵੜਨਗੀਆਂ, ਸੱਜਾ ਪੈਰ ਚੱਕਣ, ਫਿਰ ਤਾਂ ਉਹ ਮਰਦ ਨੇ, ਜੇ ਖੱਬਾ ਚੱਕਿਆ ਉਹ ਤੀਵੀਆਂ ਨੇ। ਉਹ ਕਹਿਣ ਲੱਗੇ ਵੀ ਠੀਕ ਹੈ। ਉਹਨਾਂ ਨੇ ਭਾਈ ਬੁਲਾਇਆ ਤਾਂ ਹੁਣ ਉਹ ਪੜ੍ਹੀਆਂ ਪੜ੍ਹਾਈਆਂ ਤੀਆਂ, ਸਾਰਾ ਸਿਖਾਇਆ ਹੋਇਆ ਤੀ ਵੀ ਆਪਾਂ ਆਦਮੀਆਂ ਵਾਲੇ ਕੰਮ ਕਰਨੇ ਨੇ, ਉਲਟ ਕੰਮ ਕਰਨਾ। ਤਾਂ ਭਾਈ ਉਹਨਾਂ ਨੇ ਸੱਜਾ ਪੈਰ ਚੱਕਿਆ ਕਰਨ, ਉਹ ਕਹਿਣ ਲੱਗੇ ਵੀ ਇਹ ਤਾਂ ਮਰਦ ਨੇ। ਰਾਜਾ ਕਹਿੰਦਾ, ਮੈਂ ਤੈਨੂੰ ਕਿਹਾ ਨਹੀਂ ਤੀ ਮਰਦ ਨੇ? ਉਹ ਕਹਿੰਦਾ, ਨਾ ਮਹਾਰਾਜ, ਮੈਂ ਨਹੀਂ ਮੰਨਦਾ, ਕਹਿੰਦਾ ਇਹ ਤੀਵੀਆਂ ਨੇ। ਉਹ ਕਹਿੰਦਾ, ਚੱਲ ਫਿਰ ਐਂ ਕਰ, ਕੱਲ੍ਹ ਨੂੰ, ਕਹਿੰਦਾ, ਆਪਾਂ ਪੰਜ ਪੰਜ ਨੂੰ ਕਰਕੇ ਨਾ, ਕਹਿੰਦਾ, ਰੋਜ਼ ਖਾਣੇ ਤੇ ਬੁਲਾਉਂਦੇ ਹਾਂ। ਉਹ ਕਹਿੰਦਾ ਵੀ ਫੇਰ? ਰਾਜਾ ਕਹਿਣ ਲੱਗਿਆ ਵੀ ਜੇ ਤਾਂ ਉਹਨਾਂ ਨੇ ਕੁਰਲੀ ਕਰਕੇ, ਆਦਮੀ ਤਾਂ ਦੂਰ ਮਾਰਦਾ ਹੈ ਕੁਰਲੀ, ਵੀ ਜਿਹੜੀਆਂ ਜਨਾਨੀਆਂ ਹੁੰਦੀਆਂ ਨੇ ਉਹ ਥਾਲੀ 'ਚ ਹੀ ਕਰ ਦਿੰਦੀਆਂ ਨੇ ਕੁਰਲੀ, ਰੋਟੀ ਖਾ ਕੇ, ਖਾਣਾ ਖੂਣਾ ਖਾ ਕੇ। ਕਹਿੰਦਾ ਵੀ ਠੀਕ ਹੈ ਭਾਈ। ਉਹਨਾਂ ਨੇ ਪੰਜ ਜਨਾਨੀਆਂ ਬੁਲਾ ਲਈਆਂ ਵੀ ਪੰਜ ਜਾਣੇ ਆ ਜਾਓ ਖਾਣੇ ਤੇ। ਤਾਂ ਉਹਨਾਂ ਨੇ ਭਾਈ ਖਾ ਲਿਆ ਖਾਣਾ, ਖਾ ਕੇ ਕੁਰਲੀ ਕਰਲੀ ਕਰਨ ਲੱਗੇ ਤਾਂ ਆਦਮੀਆਂ ਵਾਂਗੂ ਦੂਰ ਮਾਰੀਆਂ ਕੁਰਲੀਆਂ। ਫੇਰ ਰਾਜਾ ਹਾਰ ਗਿਆ। ਰਾਜਾ ਕਹਿੰਦਾ, ਕਿਉਂ ਵਜ਼ੀਰ, ਮੈਂ ਤੈਨੂੰ ਕਿਹਾ ਨਹੀਂ? ਉਹ ਕਹਿੰਦਾ, ਨਾ ਮਹਾਰਾਜ, ਮੈਂ ਤਾਂ ਮੰਨਦਾ ਹੀ ਨਹੀਂ, ਤੀਵੀਆਂ ਨੇ ਇਹ। ਚਲੋ ਭਾਈ, ਹੁੰਦਾ ਹਵਾਉਂਦਾ ਉਹ ਤਾਂ ਐਈਂ ਕਰਦੇ ਰਹਿ ਗਏ ਵੀ ਤੀਵੀਆਂ ਨੇ, ਤੀਵੀਆਂ ਨੇ। ਤਾਂ ਹੁਣ ਉਹ ਕਹਿਣ ਲੱਗਿਆ ਰਾਜਾ, ਕਹਿੰਦਾ ਵੀ ਮੈਂ ਜਾਨਾ, ਮੈਂ ਪਰਖਦਾ ਉੱਥੇ ਜਾ ਕੇ। ਤਾਂ ਕਹਿੰਦਾ, ਆਪਾਂ ਸ਼ਰਾਬ ਪਿਆਵਾਂਗੇ ਉਹਨਾਂ ਨੂੰ। ਸ਼ਰਾਬ ਕਹਿੰਦਾ ਐਂ ਕਰਾਂਗੇ, ਉਹਨਾਂ ਨੂੰ ਕਹਾਂਗੇ ਵੀ ਸਾਡੇ ਵਾਲੀ ਚੋਂ ਸਾਨੂੰ ਪਾ ਕੇ ਦਿਓ ਤੁਸੀਂ, ਤੁਹਾਡੇ ਵਾਲੀ ਚੋਂ ਅਸੀਂ ਤੁਹਾਨੂੰ ਪਾ ਕੇ ਦਿੰਨੇ ਹਾਂ। ਭਾਈ ਤੋਤੇ ਨੇ ਫੇਰ ਆ ਕੇ ਦੱਸਤਾ।
ਕਹਿੰਦਾ, ਸ਼ਰਾਬ ਦਾ ਨਿਉਂਦਾ ਮਿਲ ਰਿਹਾ ਹੁਣ ਤੁਹਾਨੂੰ। ਕਹਿੰਦਾ ਵੀ ਆਹ ਸਕੀਮ ਚੱਲੀ ਆ ਉਹਨਾਂ ਨੇ। ਉਹ ਕਹਿਣ ਲੱਗੀ ਵੀ ਇੰਤਜ਼ਾਮ ਕਰ ਵੀ ਜਿਹੜੀ ਸਾਡੀ ਹੋਊ ਉਹਦਾ ਰੰਗ ਸ਼ਰਾਬ ਵਰਗਾ ਹੋਵੇ, ਪਰ ਉਹ 'ਚ ਨਸ਼ਾ ਨਾ ਹੋਵੇ, ਵੀ ਉਹ ਸ਼ਰਾਬ ਨਾ ਹੋਵੇ ਜਿਹਨੂੰ ਅਸੀਂ ਆਰਾਮ ਨਾਲ ਪੀ ਲਈਏ, ਵੀ ਕੋਈ ਇਹੋ ਜਿਹਾ ਉਹ ਸ਼ਰਬਤ ਹੋਵੇ। ਚਲੋ ਜੀ, ਲਾਗੇ ਬਹਿ ਕੇ ਪੀਣ। ਪੀਣ ਲੱਗੇ ਹੋਏ ਤਾਂ ਉਹ ਤਾਂ ਵਜ਼ੀਰ ਦੀ ਕੁੜੀ ਨੇ ਤੇ ਹੋਰ ਪੰਜ ਜਾਣੀਆਂ, ਉਹਨਾਂ ਨੇ ਤਾਂ ਉਹਨਾਂ ਦੀ ਸ਼ਰਾਬ ਉਹਨਾਂ ਨੂੰ, ਉਹ ਤਾਂ ਭਰ ਭਰ ਗਲਾਸਾਂ ਦੇ ਗਲਾਸ ਦੇਈ ਜਾਣ। ਰਾਜਾ, ਵਜ਼ੀਰ, ਜਿਹੜੇ ਹੋਰ ਕਈ ਜਾਣੇ ਤੇ ਉਹਨਾਂ ਨੇ ਤਾਂ ਗੋਲੀ ਗੁੱਟ ਕਰਤੇ, ਇਹਨਾਂ ਵਾਲੀ 'ਚ ਨਸ਼ਾ ਚੜ੍ਹੇ ਨਾ, ਉਹ ਕਿਹੜਾ ਸ਼ਰਾਬ ਤੀ। ਜਦੋਂ ਭਾਈ ਉਹ ਤਾਂ ਪੂਰੀ ਚੜ੍ਹ ਗਈ, ਉਹ ਤਾਂ ਲਿਟਦੇ ਫਿਰਨ। ਉਹ ਕਹਿਣ ਲੱਗਿਆ ਤੋਤਾ, ਕਹਿੰਦਾ, ਅਣਭਿੱਜ ਮੋਤੀ ਕੱਢ ਲੈ ਹੁਣ ਇਹਦੀ ਜਾੜ੍ਹ, ਕਹਿੰਦਾ ਖੱਬੀ। ਉਹ ਜਿਹੜੀ ਕਹਿੰਦੇ ਰਾਜੇ ਦੀ ਖੱਬੀ ਜਾੜ੍ਹ ਹੁੰਦੀ ਹੈ, ਉਹਨੇ ਪਲਾਸ ਨਾਲ ਪੱਟ ਲਈ, ਵੀ ਉਹਨੂੰ ਕਹਿੰਦੇ ਅਣਭਿੱਜ ਮੋਤੀ ਕਹਿੰਦੇ ਨੇ। ਤਾਂ ਭਾਈ ਉਹ ਕੱਢ ਲਈ। ਕੱਢੀ ਹੋਈ ਤਾਂ ਹੁਣ ਉਹਨਾਂ ਨੇ ਕੀ ਕਰਿਆ, ਲੈ ਕੇ ਤਾਂ ਆਪਦੇ ਤੰਬੂ ਸ਼ੰਬੂ ਕਰੇ ਇਕੱਠੇ, ਵੀ ਇਹ ਤਾਂ ਹੋ ਗਏ ਗੋਲੀ ਗੁੱਟ, ਉਹ ਤਾਂ ਪਾਰ ਗਏ। ਬਾਗੇ ਵਾਪਸ ਮੁੜ ਆਈਆਂ। ਆ ਕੇ ਵਾਪਸ ਤਾਂ ਹੁਣ ਜਿਹੜਾ ਰਾਜਾ ਤੀ, ਗੱਭਰੂ ਤੀ, ਉਹ ਵੀ ਨੌਜਵਾਨ ਤੀ ਮੁੰਡਾ, ਉਹ ਕਹਿਣ ਲੱਗਿਆ ਬਈ ਹੁਣ ਬੇਇੱਜ਼ਤੀ ਹੋ ਗਈ ਇਹ ਤਾਂ। ਉਹ ਜਦੋਂ ਪਹਿਲਾਂ ਹੋਸ਼ 'ਚ ਤੀ, ਉਹਨੂੰ ਕਹਿਣ ਲੱਗਿਆ ਕੁੜੀ ਨੂੰ, ਵਜ਼ੀਰ ਦੀ ਨੂੰ, ਕਹਿੰਦਾ, ਵਿਆਹ ਤੇਰੇ ਨਾਲ ਮੈਂ ਕਰਾਊਂਗਾ, ਤੂੰ ਦੇਖੀਂ, ਕਹਿੰਦਾ, ਦੋ ਲਾਵਾਂ ਲਊਂ, ਦੋ ਛੱਡੂੰ, ਵਿੱਚ ਹੀ ਰੱਖੂੰ ਤੈਨੂੰ ਰੋਲ ਕੇ, ਲਿਖਿਆ ਪਿਆ। ਉਹ ਕਹਿੰਦੀ, ਮੇਰਾ ਵੀ ਲਿਖਿਆ ਪਿਆ। ਉਹ ਕਹਿੰਦਾ, ਕੀ? ਕਹਿੰਦੀ, ਮੈਂ ਵੀ ਲਿਖ ਲਿਆ ਬਈ ਆਊਂ ਤਾਂ ਤੇਰੇ ਹੀ ਵਸੂੰ, ਤੇਰੇ ਹੀ ਵਸੂੰ, ਔਰ ਉਦੋਂ ਵਸੂੰ ਜਦੋਂ ਤੂੰ ਤੇਰੇ ਸਿਰ ਦਾੜ੍ਹੀ ਮੂੰਹ ਮੁੰਨ ਕੇ, ਕਹਿੰਦੀ, ਕੇਸ ਤੇ ਦਾੜ੍ਹੀ ਮੁੰਨ ਕੇ ਤੇਰਾ ਮੂੰਹ ਕਰੂੰਗੀ ਕਾਲਾ। ਤੂੰ ਹੀ, ਕਹਿੰਦੀ, ਮੈਨੂੰ ਆਪ ਲੈ ਕੇ ਆਵੇਂਗਾ, ਤੇਰੇ ਹੀ ਚੌਂਕੇ ਤੇ ਚੜ੍ਹੂੰ ਆ ਕੇ। ਉਹ ਕਹਿੰਦਾ, ਕੋਈ ਨਾ, ਦੇਖਦੀ ਜਾ ਕੀ ਕਰਦਾ। ਚਲੋ ਜੀ, ਉਹ ਬਾਗੀਆਂ ਆਪਦੇ ਸ਼ਹਿਰ ਆ ਗਈਆਂ, ਉਹ ਆਪਦੇ ਹੈਗੇ ਹੀ ਸੀ ਉੱਥੇ।
ਤਾਂ ਹੁਣ ਉਹ ਰਾਜੇ ਨੇ ਕੀ ਕਰਿਆ, ਉਹਨਾਂ ਦੇ ਸ਼ਹਿਰ ਦੇ ਬਾਹਰ ਬਾਹਰ ਆ ਕੇ ਤੰਬੂ ਲਾ ਲਏ। ਤੰਬੂ ਲਾਏ ਤਾਂ ਪਤਾ ਲੱਗ ਗਿਆ, ਦੇਖ ਲੈ ਵੀ ਕੋਈ ਬੜੇ ਉਤਰੇ ਹੋਏ ਨੇ ਬਾਹਰ ਨੌਜਵਾਨ, ਵੀ ਕੋਈ ਰਾਜੇ ਦਾ ਹੀ ਹੈਗਾ, ਤਾਂ ਰਾਜਾ ਹੀ ਸੀ, ਵੀ ਰਾਜੇ ਦੇ ਹੀ ਪੁੱਤ ਲੱਗਦੇ ਨੇ। ਤਾਂ ਉਹਨੇ ਭਾਈ ਕੀ ਕਰਿਆ, ਰਾਜੇ ਉਹਨੇ ਵਜ਼ੀਰ ਨੇ ਉਹਨੂੰ ਵਜ਼ੀਰ ਨੂੰ ਭੇਜਤਾ। ਕਹਿਣ ਲੱਗਿਆ ਵੀ ਤੂੰ ਪਤਾ ਕਰਕੇ ਆ ਕੌਣ ਨੇ। ਕਹਿੰਦਾ ਵੀ ਉਹਨੂੰ ਐਂ ਕਹੀਂ, ਕਹਿਣ ਲੱਗਿਆ ਵਜ਼ੀਰ ਨੂੰ ਵੀ ਤੇਰੀ ਕੁੜੀ ਮੁਟਿਆਰ ਹੈ, ਨੌਜਵਾਨ ਹੈ, ਉਹਦੇ ਵਾਸਤੇ ਤੂੰ ਦੇਖ ਆ, ਜੇ ਤੈਨੂੰ ਪਸੰਦ ਆ ਆਪਾਂ ਵਿਆਹ ਕਰ ਦਾਂਗੇ, ਮੁਟਿਆਰ ਹੈ ਕੁੜੀ। ਚਲੋ ਜੀ, ਦੇਖਿਆ ਕਰਿਆ, ਉਹ ਤਾਂ ਭਾਲਦਾ ਹੀ ਤੀ ਇਹੀ ਕੁਛ। ਉਹ ਭਾਈ ਉਹ ਜਦੋਂ ਪਸੰਦ ਕਰ ਲਿਆ ਇੱਕ ਦੂਜੇ ਨੂੰ, ਉਹ ਕਹਿਣ ਲੱਗਿਆ ਵੀ ਤੁਸੀਂ ਆਥਣੇ ਆ ਜਿਓ। ਸ਼ਾਮ ਨੂੰ ਇਹ ਵਗ ਗਏ। ਉਹ ਤਾਂ ਜਾ ਕੇ ਉਹਨੇ ਆਪਦੇ ਨਾਲ ਦਿਆਂ ਨੂੰ ਸਿਖਾ ਲਿਆ ਰਾਜੇ ਨੇ ਵੀ ਜਦੋਂ ਦੋ ਲਾਵਾਂ ਹੋ ਗਈਆਂ ਨਾ, ਤੁਸੀਂ ਮੈਂ ਗੇੜਾ ਜਿਹਾ ਖਾ ਜਾਊਂ, ਤੁਸੀਂ ਮੈਨੂੰ ਬਾਹਰ ਲੈ ਜਿਓ, ਕਹਿ ਦਿਓ ਵੀ ਇਹਨੂੰ ਤਾਂ ਘਬਰਾਹਟ ਹੋ ਗਈ, ਵੀ ਇਹਨੂੰ ਮਾੜੀ ਜਿਹੀ ਬਾਹਰ ਹਵਾ ਲਵਾ ਲਈਏ। ਕਹਿੰਦਾ ਆਪਾਂ ਭੱਜਾਂਗੇ ਫਿਰ। ਟੈਂਟ ਫੈਂਟ ਕਰ ਲਏ ਸਾਰੇ ਇਕੱਠੇ ਆਪਦੇ, ਤੰਬੂ ਸ਼ੰਬੂ, ਘੋੜੇ ਰੱਖੇ ਤਿਆਰ। ਜਦੋਂ ਭਾਈ ਵਗ ਗਏ ਵੀ ਵਿਆਹ ਹੈ, ਕਰਨ ਲੱਗੇ ਲਾਵਾਂ, ਜਦੋਂ ਦੋ ਲੈ ਲਈਆਂ, ਕਿਉਂ ਉਹਨੇ ਕਿਹਾ ਤੀ, ਕਹਿੰਦਾ ਚਾਰਾਂ ਲਾਵਾਂ ਚੋਂ ਕਹਿੰਦਾ ਦੋ ਲੈ ਕੇ ਤੈਨੂੰ ਛੱਡੂੰ, ਵਿਚਾਲੇ ਰੱਖੂੰ ਕਹਿੰਦਾ। ਭਾਈ ਜਦੋਂ ਦੋ ਲਾਵਾਂ ਹੋ ਗਈਆਂ, ਉਹ ਤਾਂ ਖਾ ਗਿਆ ਗੇੜਾ ਜਿਹਾ, ਨਾਲ ਦਿਆਂ ਨੇ ਫਟਫਟ ਫੜਿਆ। ਉਹ ਕਹਿਣ ਲੱਗੇ ਧੀ ਵਾਲੇ, ਕੀ ਹੋ ਗਿਆ, ਕੀ ਹੋ ਗਿਆ? ਕਿ ਇਹ ਤਾਂ ਗਰਮੀ ਕਰਕੇ ਵੀ ਇਹਦਾ ਦਿਲ, ਇਹਨੂੰ ਘਬਰਾਹਟ ਹੋ ਗਈ, ਮਾੜਾ ਜਿਹਾ ਬਾਹਰ ਹਵਾ 'ਚ ਗੇੜਾ ਦਵਾ ਲਿਆਉਂਦੇ ਹਾਂ, ਤਾਂ ਹੁਣੀ ਠੀਕ ਹੋ ਜਾਊਗਾ। ਚਲੋ ਜੀ, ਕਿਉਂ ਉਹਨਾਂ ਨੇ ਤਾਂ ਗੱਲ ਬਣਾਈ ਹੋਈ ਤੀ ਬਹਾਨਾ। ਚਲੋ ਲੈ ਗਏ, ਲਿਜਾ ਕੇ ਭਾਈ ਉਹ ਤਾਂ ਜਿਉਂ ਚੜ੍ਹੇ ਘੋੜਿਆਂ ਤੇ, ਦੋ ਲਾਵਾਂ ਹੋ ਗਈਆਂ, ਦੋ ਰਹਿ ਗਈਆਂ। ਕੁੜੀ ਵੀ ਸਮਝ ਗਈ। ਹੁਣ ਉਹ ਗੱਲ ਦਾ ਕੁੜੀ ਨੂੰ ਪਤਾ, ਹੋਰ ਕਿਸੇ ਨੂੰ ਉਹਨੇ ਦੱਸੀ ਨਹੀਂ ਵੀ ਮੈਨੂੰ ਐਂ ਕਿਹਾ ਉਹਨੇ। ਸਮਝ ਗਈ ਵੀ ਇਹ ਤਾਂ ਉਹ ਤੀ, ਦੋ ਲਾਵਾਂ ਲੈ ਗਿਆ, ਦੋ ਛੱਡ ਗਿਆ। ਹੁਣ ਉਹਨੂੰ ਸੋਚਣ ਲੱਗਿਆ, ਫਿਕਰ 'ਚ ਪੈ ਗਿਆ ਪਿਓ। ਉਹ ਕਹਿੰਦੀ, ਤੂੰ ਬਾਪੂ ਫਿਕਰ ਨਾ ਕਰ, ਮੇਰੇ ਘਰ ਵਾਲਾ ਉਹੀ ਹੈ, ਕਹਿੰਦੀ ਮੈਂ ਉਸੇ ਤੇ ਵਸੂੰ, ਟਾਈਮ ਤਾਂ ਲੱਗੂ, ਫਿਕਰ ਨਾ ਕਰ। ਭਾਈ ਉਹਨੇ ਮੰਨ ਲਿਆ ਵੀ ਮੇਰੀ ਧੀ ਸਿਆਣੀ ਹੈ, ਚੱਲ ਮੰਨੀ ਹੋਈ ਗੱਲ। ਭਾਈ ਉਹ ਤਾਂ ਕੁੜੀ ਨੇ ਕੀ ਕਰਿਆ, ਕਹਿੰਦੀ ਬਾਪੂ ਦੋ ਖੱਚਰਾਂ ਤੇ ਮੋਹਰਾਂ ਮਾਰਾਂ ਲੱਦ ਦੇ, ਇੱਕ ਕਹਿੰਦੀ ਨੌਕਰ ਦੇ ਦੇ। ਜਾ ਕੇ ਭਾਈ ਉਹਨੇ ਤਾਂ ਉਸ ਸ਼ਹਿਰ ਦੇ ਬਾਹਰਲੇ ਪਾਸੇ ਫੇਰ ਬਹਿ ਗਈ ਉਹ ਤਾਂ ਜਾ ਕੇ, ਮੱਝਾਂ ਲੈ ਲਈਆਂ। ਜਿਹੜੇ ਗੁੱਜਰ ਹੁੰਦੇ ਨੇ ਮੱਝਾਂ ਵਾਲੇ, ਉਹ ਤਾਂ ਐਂ ਗੁੱਜਰੀ ਬਣ ਕੇ ਬਹਿ ਗਈ, ਸੋਹਣੀ ਹੈਗੀ ਸੀ। ਤਾਂ ਉਹਨੇ ਤਾਂ ਰਾਜੇ ਦੇ ਸੁਨੇਹਾ ਭੇਜਤਾ ਦੁੱਧ ਨੂੰ, ਰਾਜੇ ਦੇ ਦੁੱਧ ਲਵਾ ਲਿਆ। ਰਾਜਾ ਖੁਦ ਆਇਆ ਕਰੇ ਉੱਥੇ ਦੇਖਣ ਫਿਰਦਾ ਤੁਰਦਾ। ਜਦੋਂ ਉਹਨੇ ਦੇਖਿਆ ਵੀ ਸੋਹਣੀ ਬਹੁਤ ਹੈ ਭਾਈ, ਉਹਨੇ ਕੀ ਕਰਿਆ ਉਹਦੇ ਨਾਲ, ਉਹਨੂੰ ਕਿਹੜਾ ਪਤਾ ਤੀ ਵੀ ਇਹ ਉਹ ਹੈ, ਵੀ ਇੰਨਾ ਕੁਛ ਇੱਥੇ ਤਾਈਂ ਉਹ ਕਿੱਥੋਂ ਆਊਗੀ, ਮੈਂ ਤਾਂ ਉਹਨੂੰ ਛੱਡ ਆਇਆ। ਭਾਈ ਕਿਉਂ ਉਹਨੇ ਭੇਸ ਵਟਾ ਲਿਆ ਕੁੜੀ ਨੇ। ਉਹਨੇ ਦੇਖਿਆ ਵੀ ਸੁੰਦਰ ਹੈ ਕੋਈ ਗੁੱਜਰੀ, ਭਾਈ ਉਹਨੇ ਮਲਾਜਾ ਪਾ ਲਿਆ। ਮਲਾਜਾ ਪਾਇਆ ਤਾਂ ਉਹਦੇ ਨਾਲ ਮਹਿਲਾਂ 'ਚ ਜਾਣ ਆਉਣ ਲੱਗ ਗਈ। ਚਲੋ ਜਦੋਂ ਰਾਤ ਬਰਾਤੇ ਵੀ ਇਕੱਠੇ ਰਹਿਣਾ, ਦਿਨੇ ਵੀ ਇਕੱਠੇ ਰਹਿਣਾ ਭਾਈ, ਕਿਉਂ ਉਹ ਤਾਂ ਭਾਲਦੀ ਤੀ ਇਹ ਕੰਮ ਵੀ ਮੇਰਾ ਪਤੀ ਹੈ ਇਹ। ਤਾਂ ਉਹਦੇ ਭਾਈ ਪੇਟ ਬੱਚਾ ਪੈ ਗਿਆ। ਜਦੋਂ ਗਰਭ ਧਾਰ ਲਿਆ ਉਹਨੇ, ਤਾਂ ਉਹ ਫਿਰ ਉੱਥੋਂ ਵਗ ਗਈ ਨੌਕਰ ਨੂੰ ਛੱਡ ਕੇ। ਤਾਂ ਰਾਜਾ ਮਾਰਿਆ ਕਰੇ ਗੇੜੇ। ਉਹ ਕਹਿਣ ਲੱਗਿਆ, ਉਹ ਤਾਂ ਹਜੇ ਗਈ ਹੋਈ ਹੈ। ਉਹਨੇ ਭਾਈ ਉੱਥੇ ਹੀ ਕਮਰਾ ਲੈ ਲਿਆ ਸ਼ਹਿਰ 'ਚ। ਤਾਂ ਚਲੋ ਦਿਨ ਪਏ, ਟਾਈਮ ਪੂਰਾ ਹੋਇਆ, ਉਹਦੇ ਮੁੰਡਾ ਹੋ ਗਿਆ। ਮੁੰਡੇ ਨੂੰ ਪਾਲ ਰਹੀ ਹੈ ਰਾਜੇ ਦੇ, ਹੁਣ ਮੁੜ ਕੇ ਉਹਦੇ ਮੱਥੇ ਨਹੀਂ ਲੱਗੀ। ਜਦੋਂ ਉਹਨੂੰ ਪਾਲਦੀ ਹੈ ਤਾਂ 15 ਸਾਲ ਦਾ ਹੋ ਗਿਆ ਮੁੰਡਾ। 15 ਸਾਲ ਦਾ ਹੋਇਆ ਤਾਂ ਮੁੰਡਾ ਵੀ ਰਾਜੇ ਵਾਂਗੂ ਤੇ ਆਪਦੀ ਮਾਂ ਵਾਂਗੂ ਬੜਾ ਲੰਬਾ, ਉੱਚਾ, ਸੋਹਣਾ, ਸੁਨੱਖਾ। ਤਾਂ ਹੁਣ ਉਹ ਮੁੰਡੇ ਨੇ ਕੀ ਕਰਿਆ, ਉਹਦੀ ਮਾਂ ਨੇ ਨਾ ਉਹ ਚਿੱਠੀ ਤੀ ਜਿਹੜੀ ਰਾਜੇ ਵਾਲੀ, ਉਹਨੂੰ ਫੜਾਤੀ ਮੁੰਡੇ ਨੂੰ। ਕਹਿੰਦੀ, ਲੈ ਇਹਨੂੰ ਪੜ੍ਹ। ਕਹਿੰਦੀ, ਹੁਣ ਇਹ ਗਾਹਾਂ ਕੰਮ ਕਹਾਣੀ ਤੈਂ ਸਿਰੇ ਲਾਉਣੀ ਆ। ਕਹਿੰਦੀ, ਇੱਥੇ ਤਾਈਂ ਤਾਂ ਮੈਂ ਲਾ ਲਈ। ਭਾਈ ਮੁੰਡਾ ਸਮਝ ਗਿਆ। ਉਹ ਕਹਿੰਦਾ, ਮਾਂ ਫਿਕਰ ਨਾ ਕਰ। ਮੁੰਡੇ ਨੇ ਵੀ ਭੇਸ ਧਾਰ ਲਿਆ, ਕੁੜੀ ਬਣ ਗਿਆ, ਕੱਪੜੇ ਪਾ ਲਏ ਕੁੜੀਆਂ ਵਾਲੇ। ਕਿਸੇ ਨੂੰ ਕਹਿਣ ਲੱਗਿਆ ਉੱਥੇ ਵੀ ਕੋਈ ਚੱਕੀ ਪੀਂਹਦੀ ਤੀ, ਕਹਿੰਦਾ ਵੀ ਲਿਆ ਮੈਂ ਤੁਹਾਡਾ ਦਾਣਾ ਦੂਣਾ ਦਲ ਦਿਆ ਕਰੂੰ, ਮੈਨੂੰ ਰੱਖ ਲਓ। ਪਰ ਕਹਿੰਦਾ ਜਿਹੜੀ ਚੱਕੀ ਆ ਉਹ ਮੈਂ ਬਾਹਰ ਰੱਖੂੰਗਾ ਵੀ ਹਵਾ ਹਾਰੇ। ਉਹ ਕਹਿੰਦੇ ਲੈ ਚੱਲ ਚੱਕੀ ਦਾ ਕੀ ਹੈ, ਚੱਕ ਕੇ ਬਾਹਰੇ ਧਰ ਲੈ, ਪੁੜਾਂ ਵਾਲੀ ਚੱਕੀ ਜਿਹੜੀ ਐਂ ਗੇੜਦੇ ਆ, ਘਰਾਂ 'ਚ ਹੁੰਦੀ ਆ ਆਮ। ਚੱਲ ਭਾਈ ਉਹਨੇ ਚੱਕੀ ਚੱਕ ਕੇ ਬਾਹਰ ਧਰ ਲਈ, ਦਾਣਾ ਦਲਣ ਲੱਗ ਗਿਆ। ਤਾਂ ਉੱਧਰੋਂ ਰਾਜਾ ਗਸ਼ਤ ਕਰਦਾ ਫਿਰਦਾ ਹੈ। ਗਸ਼ਤ ਕਰਦਾ ਫਿਰਦਾ ਜਦੋਂ ਉਹ ਰਾਜੇ ਨੂੰ ਕਹਿਣ ਲੱਗੀ, ਜਦੋਂ ਉੱਥੋਂ ਦੀ ਲੰਘਿਆ, ਉਹਨੂੰ ਕਹਿਣ, ਊਈਂ ਬਣਾਤੀ ਗੱਲ, ਕਹਿੰਦੀ, ਮਹਾਰਾਜ, ਜਦ ਤੁਸੀਂ ਇੱਥੋਂ ਵਗ ਜਾਂਦੇ ਹੋ ਨਾ, ਕਹਿੰਦੀ, ਇੱਥੇ ਚੋਰ ਆਉਂਦੇ ਨੇ, ਵੀ ਮੇਰੀ, ਕਹਿੰਦੀ, ਮਗਰੋਂ ਚੁੰਨੀ ਖਿੱਚੀ ਜਾਂਦੇ ਨੇ, ਵੀ ਜਦ ਮੈਂ ਦੇਖਦੀ ਹਾਂ ਤਾਂ ਭੱਜ ਜਾਂਦੇ ਨੇ, ਵੀ ਮੈਂ ਮੂੰਹ ਨਹੀਂ ਦੇਖ ਸਕਦੀ ਉਹਨਾਂ ਦਾ, ਵੀ ਇਹ ਰੋਜ਼ ਦਾ ਕੰਮ ਹੈ। ਉਹ ਕਹਿੰਦਾ, ਅੱਛਾ। ਉਹ ਕਹਿੰਦਾ, ਫੇਰ ਵੀ ਫੜਾਈ। ਉਹ ਕਹਿੰਦੀ, ਫਿਰ ਇਹਨੂੰ ਤੁਸੀਂ ਫੜੋ ਵੀ ਕਿਵੇਂ ਫੜੋਗੇ? ਉਹਨਾਂ ਨੇ ਭਾਈ ਬਹੁਤ ਇੰਤਜ਼ਾਮ ਕਰੇ, ਜੇ ਚੋਰ ਹੋਵੇ ਤਾਂ ਫੜਿਆ ਜਾਵੇ।
ਤਾਂ ਉਹਨੂੰ ਰਾਜੇ ਨੂੰ ਕਹਿਣ ਲੱਗੀ ਫੇਰ ਇੱਕ ਦਿਨ, ਕਹਿੰਦੀ, ਮਹਾਰਾਜ, ਤੁਹਾਤੋਂ ਇੱਕ ਚੋਰ ਹੀ ਨਹੀਂ ਫੜਿਆ ਗਿਆ। ਕਹਿੰਦੀ, ਮੈਨੂੰ ਤਾਂ ਬਹੁਤ ਤੰਗ ਕਰਦਾ ਉਹ, ਕੋਈ ਪਤਾ ਨਹੀਂ ਕੌਣ ਹੈ, ਵੀ ਜਦੋਂ ਮੈਂ ਮੂੰਹ ਉਹਦਾ ਦੇਖਿਆ ਨਹੀਂ, ਮੇਰੀ ਚੁੰਨੀ ਖਿੱਚਦਾ ਆ ਕੇ ਮਗਰੋਂ। ਰਾਜਾ ਕਹਿਣ ਲੱਗਿਆ ਵੀ ਤੇਰੀ ਥਾਂ ਤੇ ਮੈਂ ਬਹਿਣਾ। ਉਹ ਕਹਿੰਦੀ, ਮਹਾਰਾਜ, ਫਿਰ ਐਂ ਕਰੋ, ਕੱਪੜੇ ਬਦਲੋ ਤੁਸੀਂ, ਮੇਰੇ ਕੱਪੜੇ ਤੁਸੀਂ ਪਾ ਲਓ, ਤੁਹਾਡੇ ਮੈਂ ਪਾ ਲੂੰ। ਉਹ ਭਾਈ ਰਾਜੇ ਨੇ ਤਾਂ ਉਹਦੇ ਕੱਪੜੇ ਪਾ ਕੇ ਉਹ ਤਾਂ ਬਹਿ ਗਿਆ ਚੱਕੀ ਤੇ। ਜਦੋਂ ਚੱਕੀ ਤੇ ਬਹਿ ਗਿਆ ਤਾਂ ਉਹ ਅੰਦਰੋਂ ਆਈ, ਕਹਿੰਦੀ, ਦਾਣਾ ਦਲਤਾ? ਉਹ ਹਜੇ ਦਲਣ ਵਾਲਾ ਦਾਣਾ, ਉਹ ਚੁੱਪ ਕਰਕੇ ਮੁੜ ਗਈ ਦੇਖ ਕੇ। ਤਾਂ ਜਦੋਂ ਭਾਈ ਉਹ ਮੁੰਡੇ ਨੇ ਤਾਂ ਰਾਜੇ ਦੇ ਪਾਏ ਕੱਪੜੇ, ਉਹਨੇ ਤਾਂ ਘੋੜੇ ਤੇ ਚੜ੍ਹਿਆ, ਆਪਦੀ ਮਾਂ ਕੋਲੇ ਜਾ ਵੱਜਿਆ। ਮਾਂ ਕੋਲੇ ਜਾ ਵੱਜਿਆ ਤਾਂ ਲੈ ਕੇ ਆਪਦੀ ਮਾਂ ਨੂੰ ਉੱਥੇ ਆ ਗਿਆ ਜਿੱਥੇ ਮਾਂ ਦੇ ਪੇਕੇ ਤੇ, ਉਹਨੂੰ ਉੱਥੇ ਛੱਡ ਗਿਆ। ਕਹਿੰਦਾ, ਹੁਣ ਤੇਰੀ ਗੱਲ ਬਣੂਗੀ। ਛੱਡ ਕੇ ਗਿਆ ਹੋਇਆ ਤਾਂ ਹੁਣ ਉੱਧਰੋਂ ਰਾਜਾ ਦੇਖਦਾ ਵੀ ਕਿੱਧਰ ਵਗ ਗਿਆ ਉਹ, ਕੁੜੀ ਕਿੱਥੇ ਵਗ ਗਈ, ਉਹ ਤਾਂ ਆਈ ਹੋਈ ਨਹੀਂ ਮੇਰੇ ਕੱਪੜੇ ਪਾ ਕੇ। ਤਾਂ ਉੱਧਰੋਂ ਹੁਣ ਉੱਥੇ ਬੈਠਾ ਚੱਕੀ ਤੇ, ਤਾਂ ਉਹ ਮੁੰਡੇ ਨੇ ਕੀ ਕਰਿਆ, ਪਾ ਕੇ ਕੱਪੜੇ ਉਹੀ ਬਦਲ ਕੇ ਰਾਜੇ ਵਾਲੇ, ਉੱਥੇ ਕੋਈ ਹਜਾਮਤ ਕਰਨ ਦੀ ਦੁਕਾਨ ਖੋਲ੍ਹ ਕੇ ਬਹਿ ਗਿਆ ਵੀ ਰਾਜਾ ਉਰੋਂ ਦੀ ਲੰਘੂਗਾ। ਖੋਲ੍ਹ ਕੇ ਬੈਠਾ ਹੋਇਆ ਤਾਂ ਰਾਜਾ ਹੁਣ ਉੱਥੇ ਬੈਠਾ ਤੀ, ਉਹਦੇ ਦਾੜ੍ਹੀ ਕੇਸ ਵਧ ਗਏ। ਤਾਂ ਭਾਈ ਉਹ ਕਹਿਣ ਲੱਗਿਆ ਵੀ ਲੈ ਕੈ ਦਿਨ ਹੋ ਗਏ, ਵੀ ਇਹ ਚੱਕਰ ਕੀ ਹੈ, ਨਾ ਕੋਈ ਚੋਰ ਆਇਆ, ਨਾ ਉਹ ਆਪ, ਕੁੜੀ ਕਿੱਧਰ ਭੱਜ ਗਈ? ਚਲੋ ਜੀ, ਫਿਰਦੇ ਨੇ ਭਾਲਦੇ, ਕਿੱਥੋਂ ਥਿਆਵੇ ਕੁੜੀ, ਉਹ ਤਾਂ ਹੁਣ ਹਜਾਮਤ ਕਰਨ ਲੱਗ ਗਈ ਉੱਥੇ ਬਹਿ ਕੇ। ਤਾਂ ਪਾ ਲਏ ਮੁੰਡਿਆਂ ਵਾਲੇ ਕੱਪੜੇ ਉਹਨੇ। ਤਾਂ ਉਹ ਕਹਿਣ ਲੱਗਿਆ ਰਾਜਾ ਵੀ ਚਲੋ ਵੀ ਉਹ ਤਾਂ ਕੋਈ ਐਵੇਂ ਇਹੋ ਜਿਹੀ ਕੁੜੀ ਹੋਣੀ ਆ ਵੀ ਠੱਗਣੀ, ਵੀ ਚਲੋ ਆਪਾਂ ਚੱਲਦੇ ਹਾਂ। ਅਗਲੇ ਦੀ ਚੱਕੀ 'ਚ ਅਗਲੇ ਨੂੰ ਸਮਾਤੀ ਭਾਈ। ਜਦੋਂ ਲੱਗੇ ਜਾਣ ਤਾਂ ਗਾਹਾਂ ਦੇਖਦੇ ਨੇ ਵੀ ਇੱਕ ਦੁਕਾਨ ਤੇ ਉਹ ਹੈਗੀ ਸੀ ਕੁੜੀ, ਉਹ ਮੁੰਡਾ ਬਣ ਕੇ ਵਗ ਗਿਆ ਹਜਾਮਤ। ਉਹਨੂੰ ਜਾ ਕੇ ਕਹਿਣ ਲੱਗਿਆ, ਵਜ਼ੀਰ ਨੂੰ ਕਹਿੰਦਾ, ਲੈ ਆਪਾਂ ਇੱਥੇ ਨਾ ਹਜਾਮਤ ਕਰਾ ਲਈਏ, ਵੀ ਬਹੁਤ ਖਰਾਬ ਹੋਈ ਪਈ ਆ ਦਾੜ੍ਹੀ ਤਾਂ ਮੇਰੀ, ਵੀ ਮਹਿਲਾਂ 'ਚ ਜਾਂਦੇ ਆ ਸ਼ਰਮ ਆਊ ਕਹਿੰਦਾ। ਉਹ ਕਹਿੰਦਾ, ਕਰਾ ਲਓ ਭਾਈ। ਉਹ ਤਾਂ ਵਜ਼ੀਰ ਨੂੰ ਕਹਿੰਦਾ, ਤੁਸੀਂ ਚਲੋ, ਮੈਂ ਆਉਣਾ। ਉਹ ਭਾਈ ਮੁੰਡੇ ਨੇ ਦੇਖਿਆ, ਪਹਿਲਾਂ ਹੀ ਉਹਨੂੰ ਪਤਾ ਤੀ ਵੀ ਇਹ ਦਾੜ੍ਹੀ ਵਧੀ ਪਈ ਹੈ, ਹਜਾਮਤ ਕਰਾਊਗਾ, ਉਹਨੇ ਤਾਂ ਹੀ ਉੱਥੇ ਦੁਕਾਨ ਕਰੀ ਤੀ ਮੂਹਰੇ ਕੋਈ ਲੈ ਕੇ। ਤਾਂ ਉਹਨੇ ਕੀ ਕਰਿਆ, ਉੱਥੇ ਇੱਕ ਟੋਆ ਪੱਟ ਲਿਆ ਮੁੰਡੇ ਨੇ, ਵੀ ਜਿੰਨੇ 'ਚ ਉਹ ਡਿੱਗ ਕੇ ਉਹਦਾ ਮੂੰਹ ਬਾਹਰ ਰਹਿ ਜੇ ਇਕੱਲਾ। ਉਹਦੇ ਉੱਤੇ ਇੱਕ ਫੱਟਾ ਧਰ ਕੇ ਉਹ 'ਚ ਗਲੀ ਕੱਢ ਕੇ ਵੀ ਉਹਦਾ ਐਂ ਸਿਰ ਜਿਹਦੇ ਵਿੱਚ ਦੀ ਨਿਕਲ ਜੇ।
ਉਵੇਂ ਉੱਥੇ ਗਾਹਾਂ ਪੇਚ ਪੂਚ ਲਾ ਕੇ ਐਨ ਇੰਤਜ਼ਾਮ ਬਣਾ ਕੇ ਉਹ ਫੱਟਾ ਕਰਤਾ ਤਾਹਾਂ ਖੜ੍ਹਾ, ਉੱਧਰ ਬਟਨ ਲਾ ਲਿਆ ਵੀ ਬਟਨ ਦੱਬੂੰ, ਫੱਟਾ ਉਹਦੇ ਸਿਰ 'ਚ ਆ ਕੇ ਬੰਦ ਹੋ ਜੂ ਉਰੇ। ਉਹ ਭਾਈ ਰਾਜਾ ਆ ਗਿਆ, ਕਹਿੰਦਾ ਹਜਾਮਤ ਕਰ ਦਿਓ। ਉਹਨੂੰ ਕਹਿਣ ਲੱਗਿਆ ਵੀ ਤੁਸੀਂ ਮਾੜਾ ਜਿਹਾ ਇੱਧਰ ਨੂੰ ਹੋਵੋ, ਮੈਨੂੰ ਜਗ੍ਹਾ ਦਿਓ ਲੰਘਣ ਨੂੰ। ਜਦੋਂ ਰਾਜਾ ਉੱਧਰ ਨੂੰ ਹੋਇਆ ਭਾਈ, ਉਹ ਟੋਏ ਦੇ ਵਿੱਚ ਡਿੱਗ ਪਿਆ। ਕਿਉਂ ਢਕਿਆ ਹੋਇਆ ਤੀ, ਉਹਨੂੰ ਪਤਾ ਨਹੀਂ ਲੱਗਿਆ। ਜਦੋਂ ਵਿੱਚ ਡਿੱਗਿਆ ਤਾਂ ਉੱਧਰੋਂ ਮੁੰਡੇ ਨੇ ਬਟਨ ਤੇ ਪੈਰ ਧਰਿਆ, ਉਹ ਫੱਟਾ ਆ ਕੇ ਉੱਥੇ ਵਿੱਚ ਲੱਗਿਆ। ਰਾਜੇ ਦਾ ਬਸ ਆਹ ਗਰਦਨ ਗਰਦਨ ਨੰਗਾ, ਬਾਕੀ ਮੋਢੇ ਮੂਢੇ ਵਿੱਚ ਹੋ ਗਿਆ ਬੰਦ। ਉਹਨੇ ਕੀ ਕਰਿਆ, ਨਾਲੇ ਤਾਂ ਉਹਦਾ ਮੂੰਹ ਕਾਲਾ ਕਰਤਾ, ਨਾਲੇ ਉਹਦੀ ਆਹ ਵਾਲ ਮੁੰਨ ਤੇ ਨਾਲੇ ਮੁੰਨਤੀ ਦਾੜ੍ਹੀ। ਉਹਨੂੰ ਕਹਿਣ ਲੱਗਿਆ ਫਿਰ, ਉਹ ਚਿੱਠੀ ਦਿਖਾਈ ਫਿਰ ਉਹਨੇ ਉਹਨੂੰ, ਕਹਿੰਦਾ, "ਆਹ ਦੇਖ ਚਿੱਠੀ।" ਉਹ ਕਹਿੰਦਾ, "ਤੂੰ ਕੌਣ ਹੈ?" ਕਹਿੰਦਾ, "ਮੈਂ ਤੇਰਾ ਮੁੰਡਾ।" ਉਹ ਕਹਿੰਦਾ, "ਮੇਰਾ ਮੁੰਡਾ?" ਉਹ ਕਹਿੰਦਾ, "ਗੁਜਰੀ ਯਾਦ ਹੈ? ਗੁਜਰੀ ਮਲਾਹਜ਼ਾ ਪਾਇਆ ਤੀ ਤੈਂ ਗੁਜਰੀ ਨਾਲ, ਦੁੱਧ ਵਾਲੀ ਨਾਲ?" ਕਹਿੰਦਾ, "ਉਹ ਮੇਰੀ ਮਾਂ ਤੀ।" ਭਾਈ ਰਾਜਾ ਝਾਕੇ ਵੀ ਹੈਂ। ਕਹਿੰਦਾ, "ਮੈਂ ਤੇਰਾ ਮੁੰਡਾ।" ਰਾਜਾ ਉਹਨੂੰ ਤਿਉ ਜਿਹਾ ਆਵੇ, ਉਹ ਕਹੇ ਮੈਨੂੰ ਆਹ ਚੱਕ ਮੇਰਾ ਤੂੰ, ਵੀ ਮੈਂ ਤੈਨੂੰ ਗਲ ਲਾਵਾਂ, ਮੇਰਾ ਮੁੰਡਾ। ਉਹ ਕਹਿੰਦਾ, "ਨਾ, ਮੈਂ ਤੇਰਾ ਮੁੰਡਾ ਨਹੀਂ, ਆਪਦੀ ਮਾਂ ਦਾ ਮੁੰਡਾ। ਤੇਰਾ ਮੁੰਡਾ ਉਦੋਂ ਹੋਊਂਗਾ ਜਦ ਤੂੰ ਮੇਰੀ ਮਾਂ ਨੂੰ ਲੈ ਕੇ ਆਵੇਂਗਾ।" ਉਹ ਕਹਿੰਦਾ, "ਫਿਰ ਮੈਨੂੰ ਕੱਢੋ ਤਾਂ ਸਹੀ, ਤਾਂ ਹੀ ਲਿਆਊਂ।" ਭਾਈ ਉਹਨਾਂ ਨੇ ਕੱਢਿਆ, ਵਜ਼ੀਰਾਂ ਨੇ ਨਵ੍ਹਾਇਆ ਧਵਾਇਆ, ਪਾ ਕੇ ਉਹਦੇ ਰਾਜਿਆਂ ਵਾਲੇ ਕੱਪੜੇ ਲੈ ਗਿਆ ਰਥ ਜੋੜ ਕੇ, ਲਿਜਾ ਕੇ ਉੱਥੇ ਉਹਨੂੰ ਕਹਿਣ ਲੱਗਿਆ ਵੀ ਚੱਲ, ਮੈਂ ਤੈਨੂੰ ਲੈਣ ਆਇਆ। ਉਹ ਕਹਿੰਦੀ, "ਕਿਉਂ ਮਹਾਰਾਜ?" ਕਹਿੰਦੀ, "ਹੋ ਗਈ ਨਾ ਉਹੀ ਗੱਲ," ਕਹਿੰਦੀ, "ਮੁੰਨੀ ਗਈ ਤੇਰੀ ਦਾੜ੍ਹੀ, ਕੇਸ।" ਕਹਿੰਦੀ, "ਮੈਂ ਤੈਨੂੰ ਕਿਹਾ ਨਹੀਂ ਤੀ ਦਾੜ੍ਹੀ ਤੇ ਸਿਰ ਮੁੰਨੂੰ, ਮੂੰਹ ਕਾਲਾ ਕਰਕੇ ਤੇਰੇ ਚੌਂਕੇ ਤੇ ਆਊਂ?" ਉਹ ਕਹਿੰਦਾ, "ਹੁਣ ਜ਼ਿਆਦੇ ਕੁਛ ਨਾ ਕਹਿ, ਤੂੰ ਚੱਲ, ਮੈਂ ਤੈਨੂੰ ਲੈਣ ਆਇਆ, ਤੂੰ ਜਿੱਤੀ, ਮੈਂ ਹਾਰਿਆ।" ਤਾਂ ਭਾਈ ਖੁਸ਼ੀ ਖੁਸ਼ੀ ਬਾਗੀ, ਨਾਲੇ ਆਪਦਾ ਮੁੰਡਾ ਉਹ ਕਰ ਲਿਆ ਸੀ। ਕਈ ਵਾਰੀ ਦਿਮਾਗਾਂ ਨਾਲ ਲੋਕ ਐਡੇ ਐਡੇ ਕੰਮ ਕੱਢ ਜਾਂਦੇ ਨੇ। ਸੋ ਧੰਨਵਾਦ ਜੀ।